ਮੇਰਾ ਨਾਂ ਹੈਗਾ ਜੀ ਮਨਜਿੰਦਰ ਸਿੰਘ ਮਿੰਟੂ ਹੈ ਜੀ।
ਹਾਂਜੀ।
ਮੈਂ ਆਟੋ ਯੂਨੀਅਨ ਦਾ ਪ੍ਰਧਾਨ ਆ ਜੀ ਭਿੱਖੀਵਿੰਡ ਤੋਂ।
ਕੀ ਮਸਲਾ ਹੈ?
ਮਸਲਾ ਇਹ ਹੈ ਜੀ, ਹਰਜਿੰਦਰ ਸਿੰਘ ਗਿੱਲ ਆ ਕਾਮਰੇਡ, ਇਹ ਉਹਨੇ ਲਾਈ ਹੈ ਖਬਰ ਸਾਡੇ ਜਿਹੜੇ ਈ ਰਿਕਸ਼ਾ ਜਿਹੜੇ ਚੱਲਦੇ ਆ ਉਹਨਾਂ ਦੇ ਖਿਲਾਫ, ਵੀ ਇਹਨਾਂ ਨੂੰ ਜਿਹੜੀ ਸੁਪਰੀਮ ਕੋਰਟ ਦਾ ਹੈਗਾ ਆਰਡਰ ਆ ਵੀ ਇਹਨਾਂ ਨੇ ਹਾਈਵੇ ਰੋਡ ਤੇ ਨਹੀਂ ਚੱਲ ਸਕਦੇ ਤੇ ਇਹ ਆਪਣੇ ਘਰ ਘਰ ਹੀ ਚਲਾ ਸਕਦੇ ਗਲੀਆਂ ਗੁਲੀਆਂ ਦੇ ਵਿੱਚ ਹੀ, ਠੀਕ ਆ। ਇਹਦੇ ਲਈ ਅਸੀਂ ਅੱਜ ਇਕੱਠੇ ਹੋਏ ਆ ਵੀ ਇਸ ਚੀਜ਼ ਦਾ ਅਸੀਂ ਜਵਾਬ ਮੰਗਣਾ ਵਾ ਇਹ ਤੋਂ ਵੀ ਕਿਹੜਾ ਇਹ ਆਰਡਰ ਜਿਹੜਾ ਵਾ, ਕਿਹੜਾ ਲਈ ਫਿਰਦਾ ਆਰਡਰ, ਉਹ ਸਾਨੂੰ ਇਹ ਆਰਡਰ ਦਿਖਾਵੇ ਤੇ ਅਸੀਂ ਫਿਰ ਪ੍ਰਸ਼ਾਸਨ ਦੇ ਥਰੂ ਆਪਣੇ ਘਰ ਲਾ ਲਾਂਗੇ ਤੇ ਪ੍ਰਸ਼ਾਸਨ ਤੋਂ ਨਾਲ ਹੀ ਇਹ ਮੰਗ ਕਰਾਂਗੇ ਵੀ ਜਿਹੜੀਆਂ ਸਾਨੂੰ 22-22 ਹਜ਼ਾਰ ਦੇ ਨੰਬਰ ਲਾ ਕੇ ਦਿੱਤੇ ਆ ਸਰਕਾਰੀ, ਇਹਨਾਂ ਦੀਆਂ ਆਰਸੀਆਂ ਆਨਲਾਈਨ ਬਣੀਆਂ ਵਾ ਚਿੱਪ ਵਾਲੀਆਂ, ਤੇ ਉਹ ਅਸੀਂ ਜਿਹੜੀਆਂ ਵਾ ਉਹਨਾਂ ਨੂੰ ਪੁੱਛ ਕਰਾਂਗੇ ਵੀ ਜਿਹੜੀ ਇਹ ਚੀਜ਼ ਦਿੱਤੀ ਸਾਨੂੰ ਇਹ ਕਿਉਂ ਦਿੱਤੀ ਗਈ ਆ। ਤੇ ਇਹਨਾਂ ਨੂੰ ਜੇ ਪਾਸਿੰਗ ਹੋਈ ਨਹੀਂ ਆ ਸੁਪਰੀਮ ਕੋਰਟ ਦੀ, ਤੇ ਫਿਰ ਅਸੀਂ ਕਾਹਦੇ ਲਈ ਇਹ ਚਲਾਉਣੀਆਂ ਵਾ? ਅਸੀਂ ਫਿਰ ਘਰ ਲਾ ਲਈਏ, ਪ੍ਰਸ਼ਾਸਨ ਥਰੂ ਅਸੀਂ ਘਰ ਲਾ ਲਾਂਗੇ ਤੇ ਅਸੀਂ ਕੋਈ ਆਪਣੇ ਹੋਰ ਕੰਮ ਕਰਾਂਗੇ। ਬਾਕੀ ਕੁਝ ਗੱਡੀਆਂ ਸਾਡੀਆਂ ਜਿਹੜੀਆਂ ਵਾ, ਆਟੋ ਆ, ਈ ਰਿਕਸ਼ਾ ਜਿਹੜੇ ਆ, ਉਹ ਨਵੀਆਂ ਵੀ ਆਈਆਂ ਵਾ, ਉਹਨਾਂ ਦੇ ਨੰਬਰ ਨਹੀਂ ਆਏ। ਬਾਕੀ ਸਾਡੀਆਂ ਕੋਈ 75% ਜਿਹੜੀਆਂ ਗੱਡੀਆਂ ਜਿਨ੍ਹਾਂ ਦੇ ਨੰਬਰ ਹੈਗੇ ਆ ਤੇ ਉਹਨਾਂ ਦੇ ਖਿਲਾਫ ਵੀ ਇਹਨੇ ਖਬਰ ਇਹ ਲਾਈ ਆ ਤੇ ਉਹ ਨੰਬਰਾਂ ਦਾ ਜਿਹੜਾ ਵਾ ਕੋਈ ਮੁੱਲ ਨਹੀਂ ਹੈਗਾ ਵੀ ਜਿਨ੍ਹਾਂ ਦਾ ਕਰਕੇ ਇਹਨੇ ਕਹਿਤਾ ਵੀ ਇਹਨਾਂ ਨੂੰ ਹਾਈਵੇ ਰੋਡ ਤੇ ਜਿਹੜੀ ਚੱਲਣ ਦੀ ਅਧਿਕਾਰ ਨਹੀਂ ਹੈਗਾ ਵੀ। ਤੇ ਉਹਦੀ ਵੀ ਅਸੀਂ ਪੁੱਛ ਗਿੱਛ ਤੋਂ ਕਰਾਂਗੇ ਤੇ ਸਾਨੂੰ ਇਹ ਦੱਸੇ ਵੀ ਇਹ ਚੀਜ਼ ਦੀ ਸਾਡੇ ਖਿਲਾਫ ਜਿਹੜੀ ਖਬਰ ਲਾਈ ਆ ਕਿਉਂ ਲਾਈ ਆ ਇਹ। ਤੇ ਜੇ ਅਸੀਂ ਇਹ ਚਾਹੁੰਦਾ ਵਾ ਇਹ ਵੀ ਅਸੀਂ ਇਹ ਬੰਦ ਕਰਕੇ ਘਰ ਖਿਲਾਰ ਦਈਏ, ਅਸੀਂ ਕੋਈ ਪੁੱਠੇ ਸਿੱਧੇ ਕੰਮ ਜਿਹੜੇ ਕਰਨ ਤੋਂ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਰੁਕੀ ਆ, ਮਿਹਨਤ ਕਰਨ ਦਾ ਆ, ਤੇ ਫਿਰ ਇਹਦੇ ਜੇ ਕੋਈ ਗਲਤ ਕੰਮ ਕਰੂਗਾ, ਕੋਈ ਨਸ਼ੇ ਵਿੱਚ ਜਾਂ ਕੋਈ ਚੋਰੀਆਂ ਡਕੈਤੀਆਂ ਕਰੇ, ਫਿਰ ਇਹਦਾ ਜ਼ਿੰਮੇਵਾਰ ਇਹ ਹੋਊਗਾ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਨਿਰਮਲ ਸਿੰਘ ਆ, ਪਿੰਡ ਪਹੂਵਿੰਡ ਤੋਂ ਆ ਜੀ ਮੈਂ।
ਕੀ ਮਸਲਾ ਸਾਰਾ?
ਮਸਲਾ ਇਹੋ ਹੀ ਹੈ ਜੀ, ਇੱਕ ਇਹ ਹਰਜਿੰਦਰ ਸਿੰਘ ਕੋਈ ਕਾਮਰੇਡ ਆ ਜਿਨ੍ਹਾਂ ਨੇ ਇਹ ਖਬਰ ਲਵਾਈ ਆ। ਬਸ ਜੀ ਆਪਾਂ ਇਹ ਕਹਿੰਦੇ ਆ ਵੀ ਜਿਹੜੀਆਂ ਇਹਨਾਂ ਦੀਆਂ ਵੀ ਟੈਕਸੀਆਂ ਵਾ ਉਹਨਾਂ ਦਾ ਵੀ ਜਿਹੜੀ ਜਾਂਚ ਕੀਤੀ ਜਾਵੇ, ਜਿਹੜਾ ਬਿਨਾਂ ਨੰਬਰਾਂ ਤੋਂ ਗੱਡੀਆਂ ਚੱਲਦੀਆਂ ਪਈਆਂ ਇਹਨਾਂ ਦੀਆਂ ਵੀਰੇ, ਬਿਨਾਂ ਪਾਸਿੰਗ ਤੋਂ ਚੱਲਦੀਆਂ ਪਈਆਂ, ਉਹਨਾਂ ਦੀ ਜਾਂਚ ਕੀਤੀ ਜਾਵੇ।
ਪ੍ਰਧਾਨ ਜੀ, ਇੱਕ ਨਾ ਆਟੋ ਯੂਨੀਅਨ ਮਿੰਟੂ ਪ੍ਰਧਾਨ ਨੇ ਕਿਹਾ ਵਾ ਵੀ ਜਿਹੜੇ ਸਾਡੇ ਆਟੋ ਚੱਲਦੇ ਆ ਇਹ ਹਾਈਵੇ ਰੋਡ ਤੇ ਕਿਉਂ ਨਹੀਂ ਚੱਲ ਸਕਦੇ?
ਕਿਉਂਕਿ ਜੇ ਇਹਨਾਂ ਦੇ ਕਾਗਜ਼ ਪੂਰੇ ਆ ਜਾਂ ਇਹਨਾਂ ਕੋਲ ਡਰਾਈਵਿੰਗ ਲਾਇਸੈਂਸ ਆ ਜਾਂ ਇਹਨਾਂ ਨੂੰ ਗੌਰਮੈਂਟ ਵੱਲੋਂ ਕੋਈ ਪਰਮਿਟ ਦਿੱਤਾ ਗਿਆ ਕਿ ਕਿੰਨੇ ਤੋਂ ਕਿੰਨੇ ਕਿਲੋਮੀਟਰ ਤੱਕ ਚੱਲਣਾ। ਜੇ ਮਿੰਨੀ ਬੱਸ ਦਾ 20 ਕਿਲੋਮੀਟਰ ਦਾ ਪਰਮਿਟ ਆ ਤੇ ਉੱਤੇ ਲਿਖਿਆ ਹੁੰਦਾ, ਪਰ ਇਹਨਾਂ ਕੋਲ ਜਿਹੜਾ ਕਮੇਟੀ ਘਰ ਦੇ ਅੰਦਰ ਅੰਦਰ ਚੱਲ ਸਕਦੇ ਆ, ਜਦ ਕਿ ਨੈਸ਼ਨਲ ਹਾਈਵੇ ਤੇ ਨਹੀਂ ਚੱਲ ਸਕਦੇ। ਜੇ ਇਹਨਾਂ ਕੋਲ ਹੈ ਆ ਤੇ ਆਪਦੀ ਫਾਰਮੈਲਿਟੀ ਦਿਖਾ ਦੇਣ।
ਉਹਨਾਂ ਵੱਲੋਂ ਕਿਹਾ ਗਿਆ ਵਾ ਵੀ ਸਾਨੂੰ ਨੰਬਰ ਪਲੇਟਾਂ ਲਾ ਕੇ ਦਿੱਤੀਆਂ ਗਈਆਂ ਵਾ, ਆਨਲਾਈਨ ਸ਼ੋਅ ਹੁੰਦੀਆਂ ਵਾ, 20-20, 22-22 ਹਜ਼ਾਰ ਰੁਪਈਆ ਸਾਡੇ ਤੋਂ ਲਿਆ ਗਿਆ ਵਾ ਨੰਬਰ ਪਲੇਟਾਂ ਲਵਾਉਣ ਦਾ।
ਪਰ ਇਹਨਾਂ ਦੀਆਂ ਆਰਸੀਆਂ ਕਿੱਥੇ ਆ, ਡਰਾਈਵਿੰਗ ਲਾਇਸੈਂਸ ਕਿੱਥੇ ਆ? ਅਸੀਂ ਤੇ ਮਹਿਕਮੇ ਨੂੰ ਐਸਐਸਪੀ ਸਾਹਿਬ ਨੇ ਕਿਹਾ ਜਿਨ੍ਹਾਂ ਕੋਲ ਕਾਗਜ਼ ਨਹੀਂ ਹੈਗੇ ਉਹਨਾਂ ਨੂੰ ਇਹ ਕਿਹਾ ਗਿਆ ਕਾਗਜ਼ ਨਹੀਂ ਹੈਗੇ, ਉਹਨਾਂ ਦੇ ਚਲਾਨ ਹੋਣਗੇ, ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਊਗੀ। ਜਿਨ੍ਹਾਂ ਕੋਲ ਆਲਰੇਡੀ ਕਾਗਜ਼ ਹੈਗੇ ਆ ਉਹਨਾਂ ਨਾਲ ਸਾਨੂੰ ਲੈਣਾ ਦੇਣਾ ਕੀ ਆ?
ਧੰਨਵਾਦ ਜੀ।